ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਤੁਸੀਂ ਵੀ ਸੋਚਦੇ ਹੋਣੇ ਕਿ ਰੋਜ਼ ਇਹਦੇ ਕੋਲ ਇੱਕੋ ਹੀ ਗੱਲ ਹੁੰਦੀ ਹੈ। ਅਸੀਂ ਅੱਜ ਤੁਹਾਡੇ ਵਾਸਤੇ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ, ਕਿਉਂਕਿ ਜਿਹੜੀ ਵੀ ਮੈਂ ਕਲੈਕਸ਼ਨ ਦਿਖਾਉਂਦੀ ਆ, ਉਹ ਡੇ ਬਾਈ ਡੇ ਵਧੀਆ ਹੀ ਹੁੰਦੀ ਆ। ਕੁਛ ਤਾਂ ਤੁਹਾਡੇ ਕਮੈਂਟਾਂ ਕਰਕੇ, ਤੁਹਾਡੇ ਕਮੈਂਟ ਇੰਨੇ ਸੋਹਣੇ ਹੁੰਦੇ ਆ ਤੇ ਉੱਪਰੋਂ ਸਟਾਕ ਕਲੀਅਰ ਹੋਣ ਕਰਕੇ ਮੈਨੂੰ ਹੋਰ ਐਪਰੀਸ਼ੀਏਟ ਕਰਦੇ ਹੋ ਤੁਸੀਂ ਸਾਰੇ ਜਣੇ। ਜਿਹੜੀ ਅੱਜ ਵਾਲੀ ਕਲੈਕਸ਼ਨ ਆ ਜੀ, ਸਾਰੇ ਹੈਂਡ ਵਰਕ ਦੇ ਸੂਟ ਰੈਡੀ ਕਰਵਾਏ ਹੋਏ ਨੇ। ਸਟੱਫ ਅਲੱਗ-ਅਲੱਗ ਆ, ਪ੍ਰਾਈਸ ਸਭ ਦਾ ਅਲੱਗ-ਅਲੱਗ ਆ। ਅੱਜ ਦੀ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਣਾ, ਤੁਹਾਡੇ ਫਾਇਦੇ ਦੀ ਆ। ਤੇ ਕਾਫੀ ਸਾਰੀ ਕਲੈਕਸ਼ਨ ਇਦਾਂ ਦੀ ਜਿਹੜੀ, ਕਾਫੀ ਨਹੀਂ ਮਤਲਬ ਸਾਰੀ ਹੀ ਕਲੈਕਸ਼ਨ ਇਦਾਂ ਦੀ ਆ ਜਿਹੜੀ ਅਸੀਂ ਬਿਲਕੁਲ ਨਵੀਂ ਫਰੈਸ਼ ਵਿੱਚ ਰੈਡੀ ਕਰਵਾਈ ਆ। ਕਲਰ ਆਪਸ਼ਨ ਤੁਹਾਨੂੰ ਕਾਫੀ ਸਾਰੇ ਮਿਲ ਜਾਣਗੇ ਤੇ ਬੁਕਿੰਗ ਲਈ ਨੰਬਰ ਹੋਗਾ 8283828381 ਨੰਬਰ ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਅੱਜ ਦੀ ਵੀ। ਇਹ ਹੈਗਾ ਜੀ ਗਲਾਸ ਟਿਸ਼ੂ ਦੇ ਉੱਪਰ ਬਹੁਤ ਸੋਹਣੇ ਸੋਹਣੇ ਜੀ ਅਸੀਂ ਹੈਂਡ ਵਰਕ ਤੇ ਰੈਡੀ ਕਰਵਾਏ ਨੇ ਸੂਟ। ਪ੍ਰਾਈਸ ਸਭ ਦਾ ਅਲੱਗ-ਅਲੱਗ ਰਹੇਗਾ। ਅੱਜ ਦੀ ਵੀਡੀਓ ਵਿੱਚ ਤੁਹਾਨੂੰ 3000 ਤੋਂ ਲੈ ਕੇ 10,000 ਤੱਕ ਦੇ ਸੂਟ ਮਿਲਣਗੇ ਤੇ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਣਾ ਬਸ, ਪ੍ਰਾਈਸ ਨਹੀਂ ਪੁੱਛਣੇ। ਤੁਸੀਂ ਸਾਨੂੰ ਦੱਸਣਾ ਵੀ ਇਹ ਪ੍ਰਾਈਸ ਦਾ ਇਹ ਵਾਲਾ ਸੂਟ ਤੁਹਾਡੇ ਪਾਸ ਅਵੇਲੇਬਲ ਹੈ, ਠੀਕ ਹੈ ਜੀ? ਕਿਉਂਕਿ ਜਿੰਨੇ ਨੂੰ ਤੁਸੀਂ ਸਾਡੇ ਤੋਂ ਪ੍ਰਾਈਸ ਵਗੈਰਾ ਪੁੱਛੋਗੇ, ਇੰਨੇ 'ਚ ਸੂਟ ਸੋਲਡ ਆਊਟ ਹੋ ਜਾਂਦੇ ਆ। ਗਲਾਸ ਟਿਸ਼ੂ ਆ, ਬਹੁਤ ਸੋਹਣਾ, ਅੱਜ ਕੱਲ੍ਹ ਟ੍ਰੈਂਡਿੰਗ ਵਿੱਚ ਚੱਲਦੇ ਆ ਜੀ ਪਾਰਟੀ ਵੀਅਰ ਆਈਟਮ ਦੇ ਲਈ। ਸਾਰੇ ਦੇ ਵਿੱਚ ਪਰਲ ਵਰਕ ਤੇ ਕਟਦਾਣੇ ਦਾ ਕੰਮ ਆ। ਕਲਰ ਬਹੁਤ ਸੋਹਣਾ ਤੇ ਘੇਰਾ ਬਹੁਤ ਯੂਨੀਕ ਬਣਿਆ ਹੋਇਆ। ਇਹ ਬਣਿਆ ਹੋਇਆ ਜੀ ਘੇਰਾ। ਕਰੇਪ ਦੀ ਸਲਵਾਰ ਆ। ਤੁਸੀਂ ਸਲਵਾਰ ਨਾਲ ਦੀ ਲਾਈਨਿੰਗ ਲਗਵਾਓਗੇ ਤਾਂ ਸੂਟ ਦੀ ਲੁੱਕ ਉੱਭਰ ਕੇ ਐਦਾਂ ਆਏਗੀ। ਕਲਰ ਹੀ ਬਹੁਤ ਪਿਆਰਾ, ਠੀਕ ਹੈ ਜੀ। ਪੈਚ ਵਰਕ ਕੀਤਾ ਹੋਇਆ, ਪੈਚ ਦੇ ਫਲਾਵਰ ਬਣਾ ਕੇ ਉੱਪਰ ਸਾਰੇ ਬਹੁਤ ਸੋਹਣਾ ਵਰਕ ਕੀਤਾ ਹੋਇਆ। 5500 ਦੀ ਰੇਂਜ ਦੇ ਵਿੱਚ ਤੁਹਾਨੂੰ ਬਹੁਤ ਸੋਹਣੀ ਕਲੈਕਸ਼ਨ ਮਿਲ ਰਹੀ ਹੈ। ਤੁਸੀਂ ਖੁਦ ਦੇਖ ਕੇ ਹੈਰਾਨ ਹੋ ਕਿ ਇਹ ਸੂਟ 7000 ਜਾਂ 8000 ਦਾ ਹੋਣਾ ਚਾਹੀਦਾ ਸੀਗਾ, ਜਿਹੜਾ ਅਸੀਂ ਤੁਹਾਨੂੰ 5500 'ਚ ਦੇ ਰਹੇ ਹਾਂ, ਕਿਉਂਕਿ ਕੁਆਂਟੀਟੀ ਬਹੁਤ ਜ਼ਿਆਦਾ ਬਣਾ ਲਈ ਆ। ਪਹਿਲਾਂ ਹੀ ਤੁਸੀਂ ਇੱਕ ਸੂਟ ਨਾਲ ਦੇ ਦੋ ਦੋ ਤਿੰਨ ਤਿੰਨ ਬੁੱਕ ਕਰ ਸਕਦੇ ਹੋ, ਠੀਕ ਹੈ ਜੀ? ਕਿਉਂਕਿ ਕਾਫੀ ਸਾਰੇ ਰਹਿ ਜਾਂਦੇ ਆ, ਫਿਰ ਮੈਸੇਜ ਵੀ ਕਰਦੇ ਆ, ਅਸੀਂ ਤਾਂ ਜੀ ਤੁਹਾਡੀਆਂ ਰੋਜ਼ ਵੀਡੀਓ ਦੇਖਦੇ ਆ ਤੇ ਤੁਸੀਂ ਸਾਨੂੰ ਸੂਟ ਨਹੀਂ ਦਿੰਦੇ ਹੈਗੇ। ਕੋਸ਼ਿਸ਼ ਤਾਂ ਪੂਰੀ ਹੈ ਕਿ ਅਸੀਂ ਸਭ ਨੂੰ ਸੂਟ ਦਈਏ, ਪਰ ਕੋਈ ਰਹਿ ਜਾਂਦਾ। ਤੇ ਇਹ ਹੈਗਾ ਕਾਰਨਰ ਹੈਵੀ, ਠੀਕ ਹੈ। ਅੱਜ ਅਸੀਂ ਕਾਫੀ ਸਾਰੇ ਸਾਰੇ ਬਣਾ ਲਏ ਨੇ ਇਹਨਾਂ ਨਾਲ ਦੇ ਸੂਟ ਤੇ ਸੇਮ ਦੇ ਵਿੱਚ ਕਲਰ ਆਪਸ਼ਨ। 5500 ਦਾ ਸੂਟ ਹੈ ਜੀ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕਲਰ ਕੰਟਰਾਸਟ ਇਹਨਾਂ ਦੇ ਬਹੁਤ ਸੋਹਣੇ ਸੋਹਣੇ ਨੇ। ਇੱਕ ਇਹ ਤੁਹਾਨੂੰ ਇਹ ਪਰਪਲ ਕਲਰ ਮਿਲ ਜਾਏਗਾ। ਗਲਾਸ ਟਿਸ਼ੂ ਦੀ ਸ਼ਰਟ ਆ, ਕਰੇਪ ਦੀ ਸਲਵਾਰ ਆ ਤੇ ਗਲਾਸ ਟਿਸ਼ੂ ਦਾ ਹੀ ਬਹੁਤ ਸੌਫਟ ਜਿਹਾ ਦੁਪੱਟਾ ਰਹੇਗਾ। ਕਲਰ ਆਪਸ਼ਨ ਦੇਖ ਲਓ ਜੀ। ਇਹ ਹੈਗੇ ਨੇ ਇਹਦੇ ਵਿੱਚ ਚਾਰ ਕਲਰ, ਠੀਕ ਹੈ। ਇਹਦੀ ਕਰੇਪ ਦੀ ਸਲਵਾਰ ਇਹ ਵਾਲੀ।
ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਵੀ ਤੁਸੀਂ ਕਲਰ ਦੇਖੋਗੇ, ਉਹੀ ਕਲਰ ਸੋਹਣਾ ਹੈ। ਸਿਰ ਤੇ ਲਾਏ ਹੋਏ ਦੁਪੱਟੇ ਬਹੁਤ ਸੋਹਣੇ ਲੱਗਣਗੇ ਫੰਕਸ਼ਨਾਂ ਦੇ ਵਿੱਚ। ਦੇਖੋ, ਇਸ ਸਾਈਡ ਤੋਂ ਵੀ ਕਾਰਨਰ ਹੈਵੀ ਆਏਗਾ, ਠੀਕ ਹੈ, ਤੇ ਇਹਦੀ ਬੁੱਕਲ ਵੱਜੇਗੀ ਤਾਂ ਉੱਪਰੋਂ ਵੀ ਹੈਵੀ ਆ ਜਾਏਗਾ। ਮਤਲਬ ਇਹ ਨਹੀਂ ਹੈਗਾ ਕਿ ਦੁਪੱਟਾ ਫਲਫੀ ਆ ਜਾਂ ਵਰਕ ਨਹੀਂ ਦਿਖਦਾ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। 5500 ਦਾ ਸੂਟ ਰਹੇਗਾ ਇਹ ਵਾਲਾ। ਤੁਹਾਨੂੰ ਸਟੱਫ ਸਾਰਾ ਹੀ ਨਵਾਂ ਨਵਾਂ ਜਿਹਾ ਮਿਲੇਗਾ। ਬਹੁਤ ਸੋਹਣਾ ਸਟੱਫ ਹੈ ਜੀ ਇਹ ਵਾਲਾ। 4200 ਦਾ ਸੂਟ ਆ, 4200 ਦਾ। ਹੈਂਡ ਵਰਕ ਤੇ ਮਿਲ ਰਹੀਆਂ ਜੀ ਇਹ ਵਾਲੀਆਂ ਕਲੈਕਸ਼ਨਾਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਜਿਨ੍ਹਾਂ ਦੇ ਤੁਹਾਨੂੰ ਪਤਾ ਵੀ ਹਾਂ ਸਾਡੀ ਫੈਮਿਲੀ 'ਚ ਕਿਸੇ ਦੇ ਫੰਕਸ਼ਨ ਆ, ਰਿਸ਼ਤੇਦਾਰੀ 'ਚ ਫੰਕਸ਼ਨ ਆ, ਤਾਂ ਇਦਾਂ ਦੇ ਸੂਟ ਤੁਸੀਂ ਉਹਨਾਂ ਨੂੰ ਕਾਫੀ ਜ਼ਿਆਦਾ ਪ੍ਰੋਫਿਟ ਤੇ ਦਵਾ ਸਕਦੇ ਹੋ। ਠੀਕ ਹੈ ਜੀ, ਅਗਲੇ ਦੀ ਵੀ ਸੇਵਿੰਗ ਹੋ ਜਾਂਦੀ ਆ। ਇਹਦੇ ਨਾਲ ਇਹ ਕਰੇਪ ਦੀ ਸਲਵਾਰ ਰਹੇਗੀ। ਬਹੁਤ ਸੋਹਣੀ ਇਹ ਸ਼ਰਟ ਹੈ ਜੀ। ਸਟੱਫ ਬਹੁਤ ਪਿਆਰਾ ਹੈ, ਲਾਈਨਾਂ ਵਾਲਾ ਸਟੱਫ ਰਹੇਗਾ ਤੇ ਇਹਦੇ ਨਾਲ ਔਰਗੈਂਜ਼ਾ ਦਾ ਕਾਰਨਰ ਹੈਵੀ ਦੇ ਨਾਲ ਤੇ ਸਾਰੇ ਦੇ ਵਿੱਚ ਇਦਾਂ ਬੂਟੀ ਰਹੇਗੀ। ਬਹੁਤ ਸੋਹਣਾ ਸੂਟ ਆ। 4200 ਦਾ, ਸਿਰਫ 4200 ਦੇ ਵਿੱਚ। ਇਹ ਵਾਲੇ ਦੋ ਸੂਟ ਨੇ ਇਹਦੇ ਵਿੱਚ। ਦੋਨਾਂ ਦੇ ਵਿੱਚ ਤੁਹਾਨੂੰ ਦੋ ਦੋ ਤਿੰਨ ਤਿੰਨ ਸੂਟ ਮਿਲ ਜਾਣਗੇ, ਕਲਰ ਦੋ ਹੀ ਰਹਿਣਗੇ। ਨੈਕਸਟ ਹੈਗਾ ਜਿਹੜਾ ਸੂਟ, ਗਰਲਿਸ਼ ਲੁੱਕ ਦਾ ਸੂਟ ਹੈ ਜੀ। ਬਹੁਤ ਪਿਆਰਾ ਪੀਸ ਆ। ਇਹ ਬਣਿਆ ਹੋਇਆ ਨੈਕ, ਠੀਕ ਹੈ। ਨੈਕ ਤੇ ਬਹੁਤ ਸੋਹਣਾ ਵਰਕ ਹੈ, ਬਹੁਤ ਯੂਨੀਕ ਵਰਕ ਆ। ਗਲਾਸ ਟਿਸ਼ੂ ਤੇ ਰਹੇਗਾ ਇਹ ਵਾਲਾ ਵੀ। ਤੇ ਇਹ ਹੈਗੀ ਇਹਦੀ ਬਾਜੂ ਹੈਵੀ ਦੇ ਵਿੱਚ। ਸਾਰੀ ਸ਼ਰਟ ਨੀਚੇ ਤੋਂ ਸਿੰਪਲ ਬੂਟੀ ਦੇ ਨਾਲ ਰਹੇਗੀ, ਠੀਕ ਆ। ਕਰੇਪ ਦੀ ਸਲਵਾਰ ਹੈ ਜੀ। ਕਰੇਪ ਦੀ ਸਲਵਾਰ ਦੇ ਇਹ ਪੌਂਚੇ ਰਹਿਣਗੇ। ਜਦੋਂ ਆਪਾਂ ਲਾਈਨਿੰਗ ਲਗਾਵਾਂਗੇ ਸ਼ਰਟ ਦੇ ਨੀਚੇ, ਸਲਵਾਰ ਦੇ ਕਲਰ ਦੀ ਲਾਈਨਿੰਗ ਲੱਗੇਗੀ, ਤਾਂ ਇਹ ਵਾਲਾ ਕਲਰ ਉੱਭਰ ਕੇ ਆਏਗਾ ਐਦਾਂ, ਠੀਕ ਹੈ। ਇਹ ਸਲਵਾਰ ਆ, ਇਹ ਸ਼ਰਟ ਆ। ਇਹਨਾਂ ਦੇ ਜਿਹੜੇ ਦੁਪੱਟੇ ਨੇ ਜੀ, ਸਾਰੇ ਜਾਲ ਨੇ। ਬਹੁਤ ਪਿਆਰਾ ਸੂਟ ਆ। 10,500 ਇਸ ਸੂਟ ਦਾ ਪ੍ਰਾਈਸ ਰਹੇਗਾ। ਬਹੁਤ ਸੋਹਣਾ ਜਿਹਾ ਇਹਦਾ ਹੈਵੀ ਜਿਹਾ ਵਰਕ ਆ, ਫੋਰ ਸਾਈਡ ਤੋਂ ਵੀ ਹੈਵੀ ਵਰਕ ਆ ਤੇ ਐਦਾਂ ਰਹੇਗਾ ਜੀ ਸੂਟ। 10,500 ਇਸ ਸੂਟ ਦਾ ਪ੍ਰਾਈਸ ਆ, ਠੀਕ ਹੈ ਜੀ। ਇਹਦੇ ਵਿੱਚ ਅਸੀਂ ਤੁਹਾਨੂੰ ਸੈਕਿੰਡ ਕਲਰ ਦਿੰਨੇ ਆ। ਇਹ ਸੈਕਿੰਡ ਕਲਰ ਆ, ਠੀਕ ਹੈ। ਸੇਮ ਦੇ ਵਿੱਚ ਹੀ ਮੈਂ ਤੁਹਾਨੂੰ ਦਿਖਾ ਦਾਂ। ਕਲਰ ਬਹੁਤ ਸੋਹਣੇ ਸੋਹਣੇ ਆ।
ਇਹ ਸੈਕਿੰਡ ਕਲਰ ਹੈ ਇਹਦੇ ਵਿੱਚ। ਦੇਖੋ ਨੈਕ ਕਿੰਨਾ ਪਿਆਰਾ ਬਣਿਆ ਹੋਇਆ, ਬਾਜੂ, ਨੈਕ। ਤੇ ਇਹ ਵਾਲਾ ਹੈਗਾ ਜੀ ਇਹਦਾ ਦੁਪੱਟਾ। ਕਿਉਂਕਿ ਸੇਮ ਹੀ ਕਲਰ ਦੇ ਵਿੱਚ ਨਾ ਅਸੀਂ ਦੋ ਦੋ ਤਿੰਨ ਤਿੰਨ ਡਿਜ਼ਾਈਨ ਤਿਆਰ ਕਰਵਾਏ ਆ। ਮੈਂ ਤੁਹਾਨੂੰ ਡਿਜ਼ਾਈਨਿੰਗ ਦਿਖਾ ਰਹੀ ਹਾਂ ਸਾਰਿਆਂ ਦੀ। 10,500 ਪ੍ਰਾਈਸ ਦੇ ਨਾਲ ਆ, ਕਰੇਪ ਦੀਆਂ ਸਲਵਾਰਾਂ ਦੇ ਨਾਲ ਆ ਜੀ, ਠੀਕ ਹੈ। ਤੇ ਇੱਕ ਤੁਹਾਨੂੰ ਇਹ ਪੈਚ ਵਰਕ ਮਿਲ ਜਾਏਗਾ। ਇਹਦੀ ਜਿਹੜੀ ਸ਼ਰਟ ਹੋਏਗੀ, ਉਹ ਸਾਰੀ ਹੈਵੀ 'ਚ ਹੋਏਗੀ। ਐਦਾਂ ਸਾਰੀ ਸ਼ਰਟ ਹੈਵੀ ਹੈ ਤੇ ਬਾਜੂ ਵੀ ਹੈਵੀ ਨੇ। ਸਲਵਾਰ ਦੇ ਪੌਂਚਿਆਂ ਤੇ ਸਭ ਤੇ ਤੁਹਾਨੂੰ ਕੰਮ ਮਿਲੇਗਾ। ਇਹਦੀ ਬਾਟਮ ਆ, ਕਰੇਪ ਦੀਆਂ ਸਲਵਾਰਾਂ ਰਹਿਣਗੀਆਂ। ਦੁਪੱਟੇ ਸਭ ਦੇ ਤੁਹਾਨੂੰ ਜਾਲ ਮਿਲਣਗੇ। ਜਿਹੜਾ ਇਹ ਵਾਲਾ ਦੁਪੱਟਾ ਹੈ, ਇਹ ਫੋਰ ਸਾਈਡ ਦੇਖੋ, ਇਹ ਵੈਲਵਟ ਦਾ ਬਾਰਡਰ ਲਗਾ ਕੇ, ਜਿੱਦਾਂ ਸ਼ਰਟ ਤੇ ਬਾਜੂ ਤੇ ਆ, ਸਲਵਾਰ ਦੇ ਪੌਂਚਿਆਂ ਤੇ ਆ, ਬਹੁਤ ਸੋਹਣਾ ਹੈਵੀ ਲੁੱਕ ਦਾ ਦੁਪੱਟਾ। ਗਲਾਸ ਟਿਸ਼ੂ ਤੇ ਹੀ ਬਣਿਆ ਹੋਇਆ ਜੀ ਇਹ ਵਾਲਾ ਵੀ। ਇਹਦੇ ਵਿੱਚ ਅਸੀਂ ਇੱਕ ਪਿੰਕ ਕਲਰ ਡਿਸਪਲੇ ਕੀਤਾ ਹੋਇਆ, ਉਹ ਵੀ ਤੁਹਾਨੂੰ ਮਿਲ ਜਾਏਗਾ। ਇਹ ਪਿੰਕ ਕਲਰ ਅਸੀਂ ਡਿਸਪਲੇ ਕੀਤਾ ਹੋਇਆ ਜੀ, ਸੇਮ ਹੀ ਪੈਟਰਨ ਤੇ ਪਿੰਕ ਦੇ ਨਾਲ ਹਲਕਾ ਜਿਹਾ ਡਾਰਕ ਮਜੈਂਟਾ ਜਿਹਾ ਕੰਟਰਾਸਟ ਦਿੱਤਾ ਹੋਇਆ। ਤੇ ਜਿਹੜਾ ਇਹ ਵਾਲਾ ਕਲਰ ਹੈ, ਇਹ ਸਭ ਤੋਂ ਪਹਿਲਾਂ ਖੋਲ੍ਹਿਆ ਸੀਗਾ ਜਿਹੜਾ ਸੂਟ ਆਪਾਂ ਨੇ, ਉਹਦੇ ਵਿੱਚ ਕਲਰ ਹੈ ਜੀ ਇਹ, ਠੀਕ ਹੈ। ਜਿਹਦੀ ਸ਼ਰਟ ਦੇ ਵਿੱਚ ਬੂਟੀ ਆ, ਸਿਰਫ ਨੈਕ, ਬਾਜੂ, ਸਲਵਾਰ ਤੇ ਫੋਰ ਸਾਈਡ ਜਾਲ ਦੁਪੱਟਾ ਬਣਿਆ ਹੋਇਆ, ਠੀਕ ਹੈ ਜੀ। ਬਹੁਤ ਪਿਆਰੇ ਪੀਸ ਨੇ। ਤੇ ਇੱਕ ਉਹ ਤੁਹਾਨੂੰ ਪਿੰਕ ਅਸੀਂ ਡਿਸਪਲੇ ਦਿਖਾਇਆ ਤੇ ਇੱਕ ਇਹ ਪਰਪਲ ਕਲਰ ਆ। ਤਿੰਨ ਕਲਰ ਨੇ ਇਹ ਵਾਲੇ ਡਿਜ਼ਾਈਨ ਦੇ ਵਿੱਚ, ਜਿਹਦੇ ਫੋਰ ਸਾਈਡ ਕਲਰਫੁੱਲ ਬਾਰਡਰ ਲੱਗਿਆ ਹੋਇਆ, ਕਲਰਡ ਬਾਰਡਰ ਹੈ। ਪ੍ਰਾਈਸ ਹੈਗਾ 10,500 ਇਹਨਾਂ ਹੈਵੀ ਸੂਟਾਂ ਦਾ। ਨੈਕਸਟ ਹੈਗਾ ਜੀ ਬਰੋਕੇਟ ਦੀ ਸ਼ਰਟ ਆ, ਇੱਦਾਂ ਕਾਫੀ ਜ਼ਿਆਦਾ ਹੈਵੀ ਦੇ ਵਿੱਚ, ਲੁੱਕ ਹੈਵੀ ਆ ਪਰ ਵਰਕ ਲਾਈਟ weight ਆ। ਸਿਲਕ ਦੀ ਸਲਵਾਰ ਆ, ਠੀਕ ਹੈ ਜੀ। ਤੇ ਔਰਗੈਂਜ਼ਾ ਦਾ ਬਿਲਕੁਲ ਸੌਫਟ ਦੁਪੱਟਾ, ਸਾਰੇ ਦੇ ਵਿੱਚ ਬੂਟੀ ਆ। ਇਹਦੇ ਵਿੱਚ ਅਸੀਂ ਤੁਹਾਨੂੰ ਦੋ ਤਿੰਨ ਕਲਰ ਦਵਾਂਗੇ, ਦੋਨੋਂ ਤਿੰਨੋਂ ਕਲਰ ਬਹੁਤ ਸੋਹਣੇ ਆ। ਪ੍ਰਾਈਸ ਆਏਗਾ ਜੀ ਇਹ ਸੂਟ ਦਾ 5500, 5500 ਦੇ ਵਿੱਚ ਸੂਟ ਹੈ ਇਹ, ਠੀਕ ਹੈ। 5500 ਦੇ ਵਿੱਚ ਸੂਟ ਆ। ਕਲਰ ਇਹਦੇ ਵਿੱਚ ਤੁਹਾਨੂੰ ਅਸੀਂ ਚਾਰ ਕਲਰ ਦੇ ਰਹੇ ਹਾਂ। ਸੌਰੀ, 5500 ਨਹੀਂ ਹੈਗਾ, 4500 ਸੂਟ ਦਾ ਪ੍ਰਾਈਸ ਆ।
4500 ਸੂਟ ਦਾ ਪ੍ਰਾਈਸ ਹੈ ਜੀ ਇਹਦਾ। 5500 ਦਾ ਅਸੀਂ ਕੱਢਣਾ ਸੀਗਾ ਤੇ ਫਿਰ ਇਹਦੇ ਨਾਲ ਦੇ ਜਿਹੜੇ ਦੂਜੇ ਸੂਟ ਨੇ ਉਹ 4500 ਦਾ ਹੀ ਨੇ, ਤਾਂ ਇੱਕ ਸੂਟ ਫਿਰ ਇੱਦਾਂ ਕਿ ਕੀ ਉਹਦੇ ਵਿੱਚੋਂ ਕੱਢੀਏ। ਇਹ 4500 ਦਾ ਸੂਟ ਆ, ਬਹੁਤ ਪਿਆਰਾ ਤੇ ਤੁਹਾਡੇ ਬਜਟ 'ਚ ਰਹਿਣ ਵਾਲਾ ਪੀਸ ਹੈ ਜੀ। 4950 ਦਾ ਪੀਸ ਹੈ ਜੀ। ਸਟੱਫ ਇੱਦਾਂ ਦਾ ਜਿਵੇਂ ਦੀ ਤੁਸੀਂ ਕਰੇਪ ਪਾ ਲਈ ਜਾਂ ਜਿਵੇਂ ਦਾ ਤੁਸੀਂ ਇਹ ਵਾਲਾ ਸਟੱਫ ਪਾ ਲਿਆ। ਸਾਰੇ ਦਬਕੇ ਤੇ ਕਟਦਾਣੀ ਦੇ ਵਿੱਚ ਬਹੁਤ ਸੋਹਣੀ ਡਿਜ਼ਾਈਨਿੰਗ ਹੈ ਸੂਟ ਦੀ। ਲੁੱਕ ਲਾਈਕ 7-8 ਹਜ਼ਾਰ ਦਾ ਸੂਟ ਹੈ ਹੈਵੀ ਦੇ ਵਿੱਚ ਇਹ। ਕਲਰ ਵੀ ਬਹੁਤ ਸੋਹਣਾ। 4950 ਪ੍ਰਾਈਸ ਆ। ਤੇ ਜਿਹੜਾ ਇਹਦਾ ਦੁਪੱਟਾ ਜੀ, ਸਾਰੇ ਦੁਪੱਟਾ ਸੈਲਫ ਤੇ ਰਹੇਗਾ। ਸੈਲਫ ਦਾ ਦੁਪੱਟਾ ਸਾਰਾ ਹੀ ਬਰੋਕੇਟ ਬੂਟੀ ਦੇ ਨਾਲ ਤੇ ਸਾਰੇ ਦੇ ਵਿੱਚ ਵਰਕ ਰਹੇਗਾ। ਬਹੁਤ ਸੋਹਣਾ ਸੂਟ ਆ 4950 ਦੇ ਵਿੱਚ। ਕਲਰ ਤੁਹਾਨੂੰ ਇਹਦੇ ਵਿੱਚ ਦੋ ਮਿਲਣਗੇ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਨੈਕਸਟ ਜਿਹੜਾ ਸੂਟ ਦੇ ਰਹੇ ਹਾਂ ਅਸੀਂ ਤੁਹਾਨੂੰ 3500 ਦੇ ਵਿੱਚ ਰਹੇਗਾ ਇਹ ਸੂਟ। ਪਰ ਜਿਹੜਾ ਇਹਦਾ ਸਟੱਫ ਹੈ ਜੀ, ਇਹ ਸਟੱਫ ਤੁਸੀਂ ਦੋਨਾਂ ਮੌਸਮਾਂ 'ਚ ਵੀਅਰ ਕਰ ਸਕਦੇ ਹੋ। ਜਿੱਦਾਂ ਤੁਹਾਨੂੰ ਗਰਮੀ ਦੇ ਵਿੱਚ ਕੋਈ ਫੰਕਸ਼ਨ ਆਉਂਦੇ ਆ ਤਾਂ ਉਹਨਾਂ ਦੇ ਵਿੱਚ ਵੀ ਤੁਸੀਂ ਇਹਨੂੰ ਪਾ ਸਕਦੇ ਹੋ ਸਟੱਫ ਨੂੰ। ਬਹੁਤ ਸੋਹਣਾ ਲਾਈਨਾਂ ਦੇ ਵਿੱਚ ਇਹ ਨਵਾਂ ਸਟੱਫ ਆਇਆ ਪਾਰਟੀ ਵੀਅਰ, ਠੀਕ ਹੈ। ਲਾਈਟ weight ਜਿਹਾ ਸਟੱਫ ਹੈ, ਬਹੁਤ ਪਿਆਰਾ ਜਿਹਾ। ਕਰੇਪ ਦੀ ਸਲਵਾਰ ਦੇ ਨਾਲ ਰਹੇਗਾ ਜੀ। ਬਾਜੂ ਤੇ ਵੀ ਪ੍ਰੋਪਰ ਵਰਕ ਆ। ਤੇ ਇਹਨਾਂ ਦੇ ਦੁਪੱਟਿਆਂ ਨੂੰ ਹਲੇ ਫਿਨਿਸ਼ਿੰਗ ਨਹੀਂ ਕੀਤੀ ਹੋਈ। ਤੁਸੀਂ ਇਹਨਾਂ ਦੀ ਫਿਨਿਸ਼ਿੰਗ ਅਗਰ ਕਰਵਾਉਣੀ ਹੈ ਸਾਤੋਂ ਤਾਂ ਅਸੀਂ ਅਲੱਗ ਤੋਂ ਕਰਕੇ ਦੇ ਦਾਂਗੇ। ਸਾਰੇ ਦੇ ਵਿੱਚ ਬੂਟੀ ਆ, ਚਨੌਨ ਸ਼ਿਫੋਨ ਦਾ ਦੁਪੱਟਾ ਹੈ ਤੇ ਕਾਫੀ ਘੱਟ ਪ੍ਰਾਈਸ ਤੁਹਾਨੂੰ ਅਸੀਂ ਇਹ ਦੇ ਰਹੇ ਹਾਂ। 3550, 3500 ਦਾ ਸੂਟ ਹੈ ਜੀ ਇਹ, 3500 ਦੇ ਵਿੱਚ ਚਨੌਨ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਨੈਕਸਟ ਹੈਗਾ ਜੀ 5500 ਦਾ ਸੂਟ, 5500 ਦਾ। ਬਹੁਤ ਪਿਆਰੇ ਜਿਹੇ ਸਟੱਫ ਦੇ ਉੱਪਰ ਆ, ਬਹੁਤ ਸੋਹਣਾ ਹੈਵੀ ਸੂਟ ਬਣਿਆ ਹੋਇਆ ਹੈ। ਕਲਰ, ਡਿਜ਼ਾਈਨ, ਪ੍ਰਿੰਟ। ਕਰੇਪ ਦੀਆਂ 3-3 ਮੀਟਰ ਦੀਆਂ ਸਲਵਾਰਾਂ ਤੇ ਕੰਟਰਾਸਟ ਇਹਨਾਂ ਦੇ ਨਾਲ ਦੁਪੱਟੇ ਲਗਾਏ ਹੋਏ ਆ, ਜਿੱਦਾਂ ਦਾ ਵਿੱਚ ਡਾਰਕ ਕਲਰ ਦਾ ਥ੍ਰੈਡ ਪਾਇਆ ਹੋਇਆ, ਥ੍ਰੈਡ ਦੇ ਨਾਲ ਦੇ ਇਹਨਾਂ ਦੇ। ਇਹ ਦੇਖੋ ਇੱਦਾਂ ਸਾਰੇ ਦੇ ਵਿੱਚ ਬੂਟੀ, ਦੁਪੱਟਾ ਲਾਈਨ ਵਾਲਾ ਮਿਲੇਗਾ ਤੁਹਾਨੂੰ ਇਹ ਔਰਗੈਂਜ਼ਾ ਦੇ ਵਿੱਚ। ਬਹੁਤ ਸੋਹਣੀ ਲੁੱਕ ਦਾ ਦੁਪੱਟਾ ਹੈ, ਬਿਲਕੁਲ ਨਵੀਂ ਜਿਹੀ ਕਲੈਕਸ਼ਨ ਆ। ਇਹਦੇ ਵਿੱਚ ਸੈਕਿੰਡ ਕਲਰ ਆ, ਲਾਈਟ ਡਾਰਕ ਜੇ ਕੰਟਰਾਸਟ ਨੇ ਜੀ ਇਹਨਾਂ ਦੇ, ਬਹੁਤ ਸੋਹਣੇ ਸੋਹਣੇ ਜੇ। ਦੇਖੋ ਸੂਟ 4950 ਦੇ ਵਿੱਚ, ਠੀਕ ਹੈ ਜੀ। ਸੌਰੀ, 5500 ਦੇ ਵਿੱਚ ਇਹ ਸੂਟ 5500 ਦਾ ਜੀ।
ਕਾਫੀ ਵੱਡੀ ਵੀਡੀਓ ਹੋ ਜਾਏਗੀ ਅੱਜ ਆਪਣੀ, ਕਲੈਕਸ਼ਨ ਕਾਫੀ ਸਾਰੀ ਆ। ਮੈਨੂੰ ਇੱਦਾਂ ਕਿ ਇੱਕੋ ਹੀ ਵੀਡੀਓ ਤੁਹਾਨੂੰ ਕਾਫੀ ਚੁਆਇਸ ਇਹਦਾ। 4800 ਦਾ ਸੂਟ ਆ, 4800 ਦਾ, ਪਰਲ ਵਰਕ ਦੇ ਨਾਲ ਆ ਤੇ ਗਰਲਿਸ਼ ਲੁੱਕ ਦਾ ਸੂਟ ਆ। ਵੀ ਨੈਕ ਦੇ ਵਿੱਚ ਦੇਖੋ, ਕਲਰ ਵੀ ਕਿੰਨਾ ਸੋਹਣਾ। ਇੱਦਾਂ ਰਹੇਗਾ ਜੀ ਸੂਟ ਇਹ। ਇਹਨਾਂ ਦੇ ਨਾਲ ਤੁਸੀਂ ਸਲਵਾਰਾਂ, ਗਰਾਰੇ, ਸ਼ਰਾਰੇ, ਪੈਂਟ, ਜੋ ਵੀ ਤੁਹਾਡਾ ਦਿਲ ਕਰਦਾ। ਪਰਪਲ ਕਲਰ ਦੀ ਸਲਵਾਰ ਰਹੇਗੀ, ਜੋ ਕੰਨੀ ਵਿੱਚ ਕਲਰ ਹੁੰਦਾ। ਇਹ ਸ਼ਾਈਨ ਮਾਰੇਗਾ ਸੂਟ ਡਬਲ ਸ਼ੇਡ ਦੇ ਵਿੱਚ, ਟਿਸ਼ੂ ਤੇ ਰਹੇਗਾ ਸੂਟ ਇਹ। ਸ਼ਿਮਰ ਟਿਸ਼ੂ ਦਾ ਸੂਟ ਆ ਤੇ ਸੇਮ ਹੀ ਦੁਪੱਟਾ। ਠੀਕ ਹੈ ਜੀ। ਸੈਕਿੰਡ ਕਲਰ ਇਹਦਾ ਇਹ ਯੈਲੋ ਮਸਟਰਡ ਰਹੇਗਾ। ਦੋਨੋਂ ਹੀ ਕਲਰ ਬਹੁਤ ਸੋਹਣੇ ਆ, ਖੋਲ ਕੇ ਦਿਖਾ ਦਿੰਦੀ ਆ। ਨੈਕ ਬਹੁਤ ਪਿਆਰੇ ਬਣੇ ਹੋਏ ਆ। ਐਦਾਂ ਬਾਜੂ ਬਣੀ ਹੋਈ ਹੈ ਤੇ ਦੁਪੱਟਿਆਂ ਤੇ ਵਰਕ ਰਹੇਗਾ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਇਹ ਵਾਲਾ ਮਿਲ ਜਾਏਗਾ, ਇਹ ਵੀ ਕਲਰ ਬਹੁਤ ਸੋਹਣਾ ਹੈ। ਠੀਕ ਹੈ ਜੀ, ਗਲੇ ਬਹੁਤ ਸੋਹਣੇ ਬਣੇ ਹੋਏ ਆ। ਪ੍ਰਾਈਸ ਹੈਗਾ ਇਹ 4950 ਦੇ ਵਿੱਚ, ਕਿਉਂਕਿ ਅਸੀਂ ਨਾ ਹੁਣ ਵੀਡੀਓ ਇੱਕੋ ਹੀ ਪ੍ਰਾਈਸ ਦੀ ਪਾਉਂਦੇ ਆ, ਪ੍ਰਾਈਸ ਸਾਨੂੰ ਯਾਦ ਨਹੀਂ ਰਹਿੰਦੇ ਹੁਣ ਅਸੀਂ ਕਿਹੜੇ ਪ੍ਰਾਈਸ ਦਾ ਕੀ ਪਾਤਾ, ਤੇ ਤਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ ਪ੍ਰਾਈਸ ਦੱਸਣ ਦੇ ਵਿੱਚ। ਇਹ ਹੈ ਜਿਹੜਾ ਵਰਕ ਹੈ, ਮੈਂ ਬਹੁਤ ਸਾਰੇ ਸਟੱਫ ਤੇ ਕਰਵਾ ਚੁੱਕੀ ਹਾਂ ਤੇ ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਇਹ ਵਾਲਾ ਸੂਟ ਹੈ ਜਿਹੜਾ। ਪਹਿਲਾਂ ਵੀ ਅਸੀਂ ਪਾਏ ਸੀਗੇ ਇਦਾਂ ਦੇ ਵਰਕ ਵਾਲੇ ਸੂਟ, ਬਹੁਤ ਜ਼ਿਆਦਾ ਪਸੰਦ ਕਰਦੇ ਆ। ਮਤਲਬ ਪ੍ਰਾਈਸ ਦੇ ਹਿਸਾਬ ਨਾਲ ਦਬਕਾ ਮਿਲ ਰਿਹਾ ਜੀ ਤੁਹਾਨੂੰ। ਇਹ ਦਬਕਾ ਵਰਕ ਦਾ ਸੂਟ ਆ, ਬਹੁਤ ਸੋਹਣਾ ਸਟੱਫ ਹੈ ਸ਼ਰਟ ਦਾ। ਕਰੇਪ ਦੀ ਸਲਵਾਰ ਆ ਜੀ। 4850 ਇਸ ਸੂਟ ਦਾ ਪ੍ਰਾਈਸ ਆ। ਮੇਰੇ ਖਿਆਲ ਚ 55 5500 ਸੀਗਾ ਪ੍ਰਾਈਸ ਇਹਦਾ ਤੇ 4850 ਦਾ ਸੂਟ ਆ ਹੁਣ ਇਹ। ਇਹਦੇ ਵਿੱਚ ਕਲਰ ਇੱਕ ਮਸਟਰਡ ਤਿਆਰ ਕਰਵਾਇਆ ਤੇ ਇੱਕ ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ, ਗ੍ਰੀਨਿਸ਼ ਟੋਨ ਤੇ ਆ ਜਾਂਦਾ ਹੈ। ਠੀਕ ਹੈ ਜੀ, ਇਹ ਸਾਰੇ ਸੂਟ ਸੀਗੇ ਬਹੁਤ ਸੋਹਣੇ ਸੋਹਣੇ ਜੇ। ਤੇ ਜਿਹੜੀ ਹੁਣ ਮੈਂ ਤੁਹਾਨੂੰ ਕਲੈਕਸ਼ਨ ਦਿਖਾਉਣ ਜਾ ਰਹੀ ਹਾਂ, ਇਹ ਵੀ ਬਹੁਤ ਪਿਆਰੀ ਹੈ, ਪਿਓਰ ਤੇ ਬਣੀ ਹੋਈ ਹੈ, ਸਾਰੀ ਗਲਾਸ ਟਿਸ਼ੂ ਤੇ ਬਣੀ ਹੋਈ ਹੈ। ਪਹਿਲਾਂ ਤਾਂ ਲੁੱਕ ਹੀ ਦੇਖ ਲਓ ਪਏ ਸੂਟ ਦੇ, ਬਹੁਤ ਰਾਇਲ ਲੁੱਕ ਦੇ ਸੂਟ ਨੇ, ਬਹੁਤ ਸੋਹਣੇ। ਇਹ ਆ ਜਾਏਗੀ ਜੀ ਕਰੇਪ ਦੀ ਸਲਵਾਰ। ਮੈਂ ਪਹਿਲਾਂ ਸਲਵਾਰ ਨੀਚੇ ਤੁਹਾਨੂੰ, ਨਾਲੇ ਤਾਂ ਲਾਈਨਿੰਗ ਦਾ ਕੰਮ ਕਰੇਗੀ ਐਦਾਂ। ਇਹ ਸਲਵਾਰ ਹੈ 3 ਮੀਟਰ ਦੀ। ਸੂਟ ਦਿਖਾਉਣਾ ਥੋੜਾ ਈਜ਼ੀ ਹੋ ਜਾਂਦਾ ਕਿਉਂਕਿ ਗਲਾਸ ਟਿਸ਼ੂ ਆ, ਫਿਰ ਇਹ ਟਰਾਂਸਪੇਰੈਂਟ ਜਿਹਾ ਦਿਖ ਨਹੀਂ ਰਿਹਾ। ਐਦਾਂ ਹੈਗੀ ਆ ਜੀ ਸ਼ਰਟ ਸਾਰੀ ਉੱਪਰ ਤੱਕ ਵਰਕ, ਬਹੁਤ ਯੂਨੀਕ ਵਰਕ ਹੈ ਸੂਟ ਦਾ। ਇਹ ਬਣਿਆ ਹੋਇਆ ਇਹਦਾ ਬਾਜੂ, ਘੇਰਾ ਤੇ ਸਾਰੇ ਚ ਬੂਟੀ ਆ। ਇਹਨੂੰ ਵੀ ਹਲੇ ਟਿਸ਼ੂ ਨਾਲ ਫਿਨਿਸ਼ਿੰਗ ਹੋਣੀ ਆ।
ਦੇਖੋ ਜੀ, ਦੁਪੱਟੇ ਦੀ ਲੁੱਕ ਦੇਖੋ, ਸਾਰੇ ਦੇ ਵਿੱਚ ਬੂਟੀ ਆ ਤੇ ਫੋਰ ਸਾਈਡ ਬਹੁਤ ਪਿਆਰਾ ਜਿਹਾ ਕਾਰਨਰ ਦੇ ਵਿੱਚ ਹੈਵੀ ਫੁੱਲ ਦਿੱਤੇ ਹੋਏ ਆ। ਕੰਟਰਾਸਟ ਇਹਦੇ ਬਹੁਤ ਸੋਹਣੇ ਆ, ਸਭ ਤੋਂ ਜ਼ਿਆਦਾ ਸੋਹਣੇ ਕੰਟਰਾਸਟ ਆ। 5500 ਦਾ ਸੂਟ ਹੈ ਜੀ ਇਹ, 5500 ਦਾ। ਹੁਣ ਤੁਸੀਂ ਇਹਦੇ ਵਿੱਚ ਕਲਰ ਆਪਸ਼ਨ ਦੇਖ ਲਿਓ। ਸਲਵਾਰ ਤੇ ਸ਼ਰਟ ਦਾ ਕਲਰ ਸੇਮ ਰਹੇਗਾ, ਸਿਰਫ ਦੁਪੱਟਿਆਂ ਦਾ ਕਲਰ ਕੰਟਰਾਸਟ ਹੋਏਗਾ। ਕੰਟਰਾਸਟ ਦੁਪੱਟੇ ਨੇ, ਬਹੁਤ ਸੋਹਣੇ ਸੋਹਣੇ ਕਲਰ ਨੇ। 5500 ਦੇ ਵਿੱਚ ਬਿਲਕੁਲ ਨਵੀਂ ਕਲੈਕਸ਼ਨ, ਨਵੀਂ ਲੁੱਕ ਦੇ ਸੂਟ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਦੇਖੋ ਇਹ ਜਿਹੜਾ ਗੋਲਡਨ ਸਕਿਨ ਕਲਰ ਆ, ਇਹਦੇ ਨਾਲ ਸਾਰੇ ਹੀ ਕਲਰ ਉੱਭਰ ਉੱਭਰ ਕੇ ਆ ਰਹੇ ਆ ਜਿੰਨੇ ਵੀ ਅਸੀਂ ਕੰਟਰਾਸਟ ਕੀਤੇ ਆ। ਪਰਪਲ ਆ, ਗ੍ਰੀਨ ਆ, ਫਰੋਜ਼ੀ ਆ ਤੇ ਆਨੀਅਨ ਜਿਹਾ ਸ਼ੇਡ ਆ, ਹਨਾ। ਬਹੁਤ ਸੋਹਣੇ ਜਿਹੇ ਸੂਟ ਨੇ ਜੀ 5500 ਦੇ ਵਿੱਚ। ਠੀਕ ਹੈ ਜੀ, 5500 ਦੇ ਵਿੱਚ। ਤੇ ਇੱਕ ਕਲੈਕਸ਼ਨ ਤੁਹਾਨੂੰ ਹੋਰ ਦਿਖਾਨੀ ਆ। ਕਲਰ ਗ੍ਰੇ, ਇਹ ਗ੍ਰੇ ਕਲਰ ਆ, ਜਦੋਂ ਮੈਂ ਇਹਨੂੰ ਖੋਲਾਂਗੀ ਤਾਂ ਲਾਈਟ ਹੋ ਜਾਏਗਾ, ਜੋ ਪਿਆ ਇਸ ਟਾਈਮ ਸੇਮ ਇਹੀ ਕਲਰ ਰਹੇਗਾ। ਗਰਲਿਸ਼ ਲੁੱਕ ਦੇ ਸੂਟ ਨੇ, ਨੈਕ ਤੇ ਬਣਿਆ ਹੋਇਆ ਬਹੁਤ ਪਿਆਰਾ ਵਰਕ ਆ, ਪਰਲ ਵਰਕ ਆ, ਕਟਦਾਣੇ ਦਾ ਕੰਮ ਆ, ਸਾਰੇ ਜਰਕਨ ਸਟਾਈਲ 'ਚ ਬਣਿਆ ਹੋਇਆ ਪੀਸ ਆ। ਜਿਹੜਾ ਨੀਚੇ ਪੈਚ ਲੱਗਿਆ ਹੋਇਆ ਵੈਲਵਟ ਦਾ ਲੱਗਿਆ ਹੋਇਆ। ਠੀਕ ਹੈ ਜੀ, ਸੂਟ ਦੀ ਲੁੱਕ ਦੇਖੋ, ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ। ਤੇ ਕਰੇਪ ਦੀ ਸਲਵਾਰ ਇਹਦੇ ਨਾਲ ਵੀ, ਤੇ ਇਹਨਾਂ ਦੇ ਨਾਲ ਵੀ ਕੰਟਰਾਸਟ ਦੁਪੱਟੇ ਰਹਿਣਗੇ, ਸਾਰੇ ਦੁਪੱਟੇ 'ਚ ਵਰਕ ਰਹੂਗਾ। ਤੇ ਸੂਟ ਦਾ ਪ੍ਰਾਈਸ ਹੈਗਾ ਜੀ ਇਹਦਾ 4250। ਠੀਕ ਹੈ, 4250 ਦੇ ਵਿੱਚ ਅਸੀਂ ਤੁਹਾਨੂੰ ਕਾਫੀ ਸਾਰੀ ਕਲੈਕਸ਼ਨ ਦੇਣੀ ਆ। ਸਲਵਾਰਾਂ ਤੇ ਸ਼ਰਟਾਂ ਦਾ ਕਲਰ ਸੇਮ ਰਹੂਗਾ, ਦੁਪੱਟਿਆਂ ਦਾ ਚੇਂਜ ਹੋ ਜਾਏਗਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਕੇ ਮੈਨੂੰ ਸੈਂਡ ਕਰ ਸਕਦੇ ਹੋ। ਕਲਰ ਬਹੁਤ ਸੋਹਣੇ ਸੋਹਣੇ ਆ, ਬਹੁਤ ਪਿਆਰੇ ਪਿਆਰੇ ਜਿਹੇ ਕਲਰ ਇਹਨਾਂ ਦੇ। ਤੇ ਇਹ ਸੀਗਾ ਇਹਦੇ ਵਿੱਚ ਮਤਲਬ ਸੇਮ ਹੀ ਡਿਜ਼ਾਈਨ ਦੇ ਵਿੱਚ ਚਾਰ, ਇੱਕ ਡਿਜ਼ਾਈਨ ਦੇ ਚਾਰ ਕਲਰ, ਤੇ ਜਿਹੜਾ ਸੇਮ ਹੀ ਕਲਰਾਂ ਦੇ ਵਿੱਚ ਡਿਜ਼ਾਈਨ ਚੇਂਜ ਹੋ ਜਾਏਗਾ ਥੋੜ੍ਹਾ ਜਿਹਾ।
4200 ਦੇ ਵਿੱਚ ਰਹਿਣਗੇ ਜੀ ਸਾਰੇ ਸੂਟ। ਇੱਕ ਡਿਜ਼ਾਈਨ ਇਹ ਵਾਲਾ ਮਿਲ ਜਾਏਗਾ। ਹਲਕਾ ਜਿਹਾ ਬਸ ਡਿਜ਼ਾਈਨ ਦਾ ਹੀ ਫਰਕ ਆ, ਉਹੀ ਪੈਟਰਨ ਸਾਰਾ, ਮਤਲਬ ਜਿਹੜਾ ਵਰਕ ਹੈ ਉਸੇ ਮਟੀਰੀਅਲ ਦਾ ਬਣਿਆ ਹੋਇਆ, ਉੱਦਾਂ ਹੀ ਵੈਲਵਟ ਦੇ ਨਾਲ ਉਵੇਂ ਹੀ ਦੁਪੱਟੇ ਬਣੇ ਹੋਏ ਆ। ਸਿਰਫ ਸ਼ਰਟ 'ਤੇ ਜਿਹੜਾ ਵਰਕ ਆ ਉਹ ਚੇਂਜ ਆ ਜਾਏਗਾ। ਗਲਾਸ ਟਿਸ਼ੂ ਦੇ ਦੁਪੱਟੇ ਨੇ, ਗਲਾਸ ਟਿਸ਼ੂ ਦੇ ਹੈਗੇ ਨੇ ਜੀ ਇਹਨਾਂ ਦਾ ਸ਼ਰਟ ਦਾ ਸਟੱਫ ਤੇ ਸਿਲਕ ਦੀਆਂ ਸਲਵਾਰਾਂ ਦੇ ਨਾਲ। ਇਸ ਵਾਲੇ ਡਿਜ਼ਾਈਨ ਦੇ ਵਿੱਚ ਵੀ ਸੇਮ ਹੀ ਕਲਰ ਆਉਣਗੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਨੀਚੇ ਦਿਖਾਏ ਆ। ਕਲਰ ਤਾਂ ਬਹੁਤ ਸੋਹਣੇ ਸੋਹਣੇ ਆ। ਠੀਕ ਹੈ ਜੀ, ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਤੁਸੀਂ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਤੇ ਸੇਮ ਦੇ ਵਿੱਚ ਇੱਕ ਡਿਜ਼ਾਈਨ ਹੋਰ ਦਿਖਾਉਂਦੇ ਆ। ਦੇਖੋ ਡਿਜ਼ਾਈਨ। ਅੱਛਾ, ਓਕੇ, ਇਹ ਜਿਹੜਾ ਉਰੇ ਹੁਣ ਤੱਕ ਇਹ ਵਾਲੇ ਦਿਖਾਏ ਆ ਨਾ ਮੈਂ, ਇਹਨਾਂ ਦੇ ਨਾਲ ਗ੍ਰੇ ਜਿਹੀਆਂ ਸ਼ਰਟਾਂ ਨੇ ਤੇ ਗ੍ਰੇ ਸਲਵਾਰਾਂ ਨੇ, ਠੀਕ ਆ, ਤੇ ਬਾਕੀ ਦੁਪੱਟੇ ਕੰਟਰਾਸਟ ਨੇ। ਤੇ ਪ੍ਰਾਈਸ ਹੈਗਾ ਜੀ ਸਾਰਿਆਂ ਦਾ 4200। ਤੇ ਜਿਹੜਾ ਹੁਣ ਦਿਖਾਵਾਂਗੇ ਇਹਨਾਂ ਦੀਆਂ ਸ਼ਰਟਾਂ ਦਾ ਤੇ ਸਲਵਾਰਾਂ ਦਾ ਕਲਰ ਚੇਂਜ ਹੋ ਜਾਏਗਾ। ਇਹ ਹੈਗੀ ਜੀ ਸਲਵਾਰ ਸਕਿਨ ਕਲਰ ਦੀ ਤੇ ਸਕਿਨ ਕਲਰ ਦਾ ਹੀ ਹੈਗਾ ਇਹਦਾ ਸ਼ਰਟ ਦਾ ਕਲਰ। ਨੈਕ ਤੇ ਦੇਖੋ ਬਹੁਤ ਸੋਹਣਾ ਜਿਹਾ ਵਰਕ ਹੈ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ। ਤੇ ਦੁਪੱਟੇ ਦੇਖੋ ਕਿੰਨੇ ਸੋਹਣੇ ਆ ਇਹਨਾਂ ਦੇ ਨਾਲ, ਸਾਰੇ ਪੈਚ ਕਰਕੇ ਫੋਰ ਸਾਈਡ ਵਰਕ ਦੇ ਨਾਲ। ਹਲੇ ਤੁਸੀਂ ਇਹਨੂੰ ਜਦੋਂ ਗੋਟਾ ਵਗੈਰਾ ਲਗਾਓਗੇ ਤਾਂ ਸੂਟ ਦੀ ਲੁੱਕ ਹੋਰ ਵੀ ਉੱਭਰ ਕੇ ਆ ਜਾਏਗੀ। ਪ੍ਰਾਈਸ ਹੈਗਾ ਇਹ ਸੇਮ ਹੀ 4200। ਇਹਦੇ ਨਾਲ ਹੈਗੀ ਹੈ ਜੀ ਗ੍ਰੀਨ ਚੁੰਨੀ, ਗ੍ਰੀਨ ਦੁਪੱਟੇ ਦੇ ਨਾਲ। ਤੇ ਇੱਕ ਨਾਲ ਇਹਦੇ ਨਾਲ ਇਹ ਓਨੀਅਨ ਪਰਪਲ ਜਿਹਾ ਕਲਰ ਬਹੁਤ ਸੋਹਣਾ ਹੈ। ਤੇ ਇੱਕ ਹੈਗਾ ਜੀ ਇਹ ਫਰੋਜ਼ੀ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਹੈ। ਠੀਕ ਹੈ, 4200 ਪ੍ਰਾਈਸ ਦੇ ਨਾਲ ਨੇ। ਤੇ ਇਹਨਾਂ ਦੇ ਵਿੱਚ ਇੱਕ ਇਹ ਡਿਜ਼ਾਈਨ ਆ ਜਾਏਗਾ ਹੋਰ, ਸੇਮ ਹੀ ਡਿਜ਼ਾਈਨ ਆ, ਸੇਮ ਹੀ ਡਿਜ਼ਾਈਨ ਆ, ਸੇਮ ਹੀ ਡਿਜ਼ਾਈਨ ਦੇ ਵਿੱਚ। ਓਕੇ, ਥੋੜ੍ਹਾ ਜਿਹਾ ਫਰਕ ਹੈ, ਜਿਹੜਾ ਆਪਾਂ ਨੇ ਪਹਿਲਾਂ ਗ੍ਰੇ ਕਲਰ 'ਚ ਬਣਾਇਆ ਹੋਇਆ ਉਹੀ ਕਲਰ, ਮਤਲਬ ਸੇਮ ਹੀ ਡਿਜ਼ਾਈਨ ਇਹ ਸਕਿਨ ਕਲਰ ਦੇ ਵਿੱਚ ਵੀ ਹੈ। ਇਹਦੇ ਵਿੱਚ ਤੁਹਾਨੂੰ ਇੱਕ ਇਹ ਕਲਰ ਮਿਲ ਜਾਏਗਾ, ਮਤਲਬ ਸਾਰੇ ਸਾਰੇ ਕਲਰ ਨੇ, ਚਾਰ ਚਾਰ ਕਲਰ ਨੇ ਇਹਨਾਂ ਦੇ ਵਿੱਚ। ਤੇ ਇੱਕ ਇਹਦੇ ਵਿੱਚ ਪਿੰਕ ਕਲਰ ਸੀ ਡਿਸਪਲੇ ਕੀਤਾ ਹੋਇਆ। ਠੀਕ ਹੈ ਜੀ, 4200 ਪ੍ਰਾਈਸ ਦੇ ਵਿੱਚ ਦੋ ਸੂਟ ਹੋਰ ਦਿੰਨੇ ਆ। ਕਰੇਪ ਦੀ ਸਲਵਾਰ ਆ ਤੇ ਜਿਹੜਾ ਇਹ ਵਾਲਾ ਸੂਟ ਆ ਇਹਨੂੰ ਤੁਸੀਂ ਦੋਨਾਂ ਮੌਸਮਾਂ 'ਚ ਪਾ ਸਕਦੇ ਹੋ।
ਗਰਲਿਸ਼ ਲੁੱਕ ਦਾ ਸੂਟ ਹੈ ਜੀ। ਲਾਈਨ ਵਾਲੀ ਬਹੁਤ ਸੋਹਣੀ ਸ਼ਰਟ ਆ। ਸਾਰਾ ਦਬਕੇ ਤੇ ਨੋਟ ਵਰਕ ਦੇ ਨਾਲ ਬਣਿਆ ਹੋਇਆ ਬਹੁਤ ਸੋਹਣਾ ਪੀਸ ਆ। ਨੀਡਲ ਵਰਕ ਦਾ ਕੰਮ ਕੀਤਾ ਹੋਇਆ ਸਾਰੇ। ਚਨੌਨ ਸ਼ਿਫੋਨ ਦਾ ਦੁਪੱਟਾ, ਦੁਪੱਟੇ ਦੀ ਫਿਨਿਸ਼ਿੰਗ ਹੋਣੀ ਹੈ ਹਲੇ ਤੇ ਵਿੱਚ ਬੂਟੀ ਰਹੇਗੀ ਸਾਰੇ ਦੇ ਵਿੱਚ। ਇਹਦਾ ਇਹ ਸੈਕਿੰਡ ਕਲਰ ਆ। ਇਹ ਕਲਰ ਵੀ ਬਹੁਤ ਸੋਹਣਾ ਹੈ। 4200 ਦਾ ਸੂਟ ਆ। ਸ਼ਰਟ ਦਾ ਸਟੱਫ ਬਹੁਤ ਸੋਹਣਾ ਹੈ, ਦੋਨਾਂ ਮੌਸਮਾਂ 'ਚ ਪੈ ਜਾਏਗਾ। 4200 ਦਾ ਸੂਟ ਹੈ ਜੀ ਤੇ ਇਹਦੇ ਵਿੱਚ ਤੁਹਾਨੂੰ ਦੋ ਡਿਜ਼ਾਈਨ ਦੇ ਦਾਂਗੇ। ਇਹ ਸੈਕਿੰਡ ਡਿਜ਼ਾਈਨ ਆ, ਕਲਰ ਬਹੁਤ ਸੋਹਣੇ ਆ। ਦੇਖੋ, ਬਹੁਤ ਯੂਨੀਕ ਕਲੈਕਸ਼ਨ ਆ 4200 ਦੇ ਵਿੱਚ। ਤੁਸੀਂ ਇਹਨਾਂ ਸੂਟਾਂ ਨੂੰ ਗਰਮੀ 'ਚ ਵੀ ਪਾ ਸਕਦੇ ਹੋ। ਕਰੇਪ ਦੀ ਸਲਵਾਰ ਆ, ਦੁਪੱਟਿਆਂ ਦੀ ਫਿਨਿਸ਼ਿੰਗ ਹੋਣੀ ਆ। ਇੱਦਾਂ ਰਹਿਣਗੇ ਜੀ ਇਹਦੇ ਦੁਪੱਟੇ, ਠੀਕ ਹੈ। ਇਸ ਤੁਹਾਨੂੰ ਕਲਰ ਆਪਸ਼ਨ ਬਹੁਤ ਸੋਹਣੇ ਮਿਲਣਗੇ। ਇਹ ਕਲਰ ਆ, ਠੀਕ ਹੈ। ਇੱਕ ਇਹਦੇ ਵਿੱਚ ਇਹ ਗ੍ਰੇ ਕਲਰ ਆ ਜਾਏਗਾ ਤੇ ਇੱਕ ਜਿਹੜਾ ਡਿਜ਼ਾਈਨ ਆਪਾਂ ਨੇ ਨੀਚੇ ਖੋਲ੍ਹਿਆ, ਸੇਮ ਡਿਜ਼ਾਈਨ ਦੇ ਵਿੱਚ ਇਹ ਵਾਲੇ ਕਲਰ ਆ ਜਾਣਗੇ। ਪ੍ਰਾਈਸ ਹੈਗਾ ਜੀ 4200। ਸੇਮ ਸਟੱਫ ਦੇ ਉੱਪਰ ਇੱਕ ਇਹ ਸੂਟ ਮਿਲ ਜਾਏਗਾ ਤੁਹਾਨੂੰ। ਘੇਰਾ ਵਰਕ ਆ, 3-3 ਮੀਟਰ ਦੀਆਂ ਸਲਵਾਰਾਂ ਤੇ ਇਹ ਹੈਗਾ ਚਨੌਨ ਸ਼ਿਫੋਨ ਦਾ, ਸਾਰੇ ਦੁਪੱਟੇ 'ਚ ਬੂਟੀ ਆ। ਚਨੌਨ ਸ਼ਿਫੋਨ ਦਾ ਦੁਪੱਟਾ। ਇਹ ਸੂਟ ਦਾ 3500 ਪ੍ਰਾਈਸ ਹੈ ਜੀ। ਦੇਖੋ, 3500 ਦੇ ਵਿੱਚ ਬਹੁਤ ਪਿਆਰਾ ਪੀਸ ਆ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਸੈਕਿੰਡ ਕਲਰ ਤੇ ਇੱਕ ਇਹ ਹੈਗਾ ਥਰਡ ਕਲਰ। ਤੁਹਾਨੂੰ ਇਹਦੇ ਵਿੱਚ, ਓਕੇ, ਇਹਦੇ ਵਿੱਚ ਤਿੰਨੋਂ ਹੀ ਕਲਰ ਨੇ। ਇੱਕ ਇਹ ਸਟਾਈਲ ਮਿਲ ਜਾਏਗਾ, ਡਿਜ਼ਾਈਨ ਚੇਂਜ ਆ ਜਾਏਗਾ। ਇਹ 3950 ਦਾ ਸੂਟ ਆ ਜੀ, ਜਿਹੜਾ ਇਹ ਵਾਲਾ ਹੈ। ਘੇਰਾ ਬਹੁਤ ਸੋਹਣਾ ਹੈ, ਠੀਕ ਹੈ। ਚਨੌਨ ਸ਼ਿਫੋਨ ਦੇ ਦੁਪੱਟੇ ਨੇ। ਇੱਕ ਕਲਰ ਇਹ ਵਾਲਾ ਮਿਲ ਜਾਏਗਾ ਤੇ ਇੱਕ ਕਲਰ ਇਹ ਮਿਲ ਜਾਏਗਾ। 3950।
ਇਹ ਸਿੰਗਲ ਸੂਟ ਰਹਿ ਗਿਆ। ਇਹ ਸੀਗਾ ਜੀ 5500 ਵਾਲਾ ਸੂਟ। ਇਹ ਸੂਟ ਤੁਹਾਨੂੰ ਅਸੀਂ 4200 ਚ ਦੇਵਾਂਗੇ। ਲਾਸਟ ਪੀਸ ਪਿਆ, ਬਹੁਤ ਪਿਆਰਾ ਪੀਸ ਹੈ, ਵਰਕ ਹੀ ਬਹੁਤ ਯੂਨੀਕ ਹੈ ਸੂਟ ਦਾ। ਇਹ ਸਲਵਾਰ ਆ ਤੇ ਇਹ ਹੈਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਤੇ 4200 ਦੇ ਵਿੱਚ ਇੱਕ ਸੂਟ ਤੁਹਾਨੂੰ ਹੋਰ ਦਿਖਾਉਂਦੇ ਹਾਂ ਅਸੀਂ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਸੂਟ, ਠੀਕ ਹੈ ਜੀ। ਬਹੁਤ ਸੋਹਣਾ ਵਰਕ ਹੈ, ਵਰਕ ਹੀ ਬਹੁਤ ਸੋਹਣਾ ਸੂਟ ਦਾ। 4200 ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਆ। ਦੁਪੱਟਾ ਦੇਖੋ ਸੂਟ ਦਾ, ਇਹ ਹੈਗਾ ਜੀ ਦੁਪੱਟਾ, ਸਾਰੇ ਚ ਬੂਟੀ ਰਹੂਗੀ, ਟਿਸ਼ੂ ਦਾ ਦੁਪੱਟਾ ਹੈ। ਤੇ ਕਲਰ ਆਪਸ਼ਨ ਇਹ ਗ੍ਰੀਨ, ਗ੍ਰੇ, ਤਿੰਨ ਹੀ ਕਲਰ ਨੇ। ਇਹ ਸਕਾਈ ਗ੍ਰੇ ਜਿਹਾ ਕਲਰ ਹੈ ਜੀ, ਠੀਕ ਹੈ ਜੀ। ਤੇ ਇੱਕ ਸੂਟ ਮੈਂ ਤੁਹਾਨੂੰ ਹੋਰ ਯੈਲੋ ਦਿੰਦੀ ਹਾਂ। ਇਹ ਵੀ ਸੂਟ ਬਹੁਤ ਸੋਹਣਾ ਹੈ, ਥ੍ਰੈਡ ਵਰਕ ਦੇ ਨਾਲ ਆ। 7500 ਦਾ ਸੂਟ ਸੀਗਾ, ਹੁਣ ਤੁਹਾਨੂੰ ਅਸੀਂ 7000 ਦਾ ਸੂਟ ਲਗਾਵਾਂਗੇ। ਲਾਸਟ ਪੀਸ ਪਿਆ, ਸਾਰਾ ਹੀ ਸ਼ਰਟ ਥ੍ਰੈਡ ਵਰਕ ਹੈ ਜੀ, ਬਾਹਾਂ ਤੇ ਵੀ ਵਰਕ ਹੈ ਪ੍ਰੋਪਰ। ਔਰਗੈਂਜ਼ਾ ਦੀ ਸ਼ਰਟ ਆ ਤੇ ਇਹ ਹੈਗੀ ਹੈ ਸਲਵਾਰ ਕਰੇਪ ਦੀ। ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਵਰਕ ਮਿਲੇਗਾ। ਇੱਕੋ ਹੀ ਪੀਸ ਪਿਆ, 7000 ਦੇ ਵਿੱਚ ਸੂਟ ਆ ਜੀ ਇਹ, ਤੇ ਸਾਰੇ ਹੀ ਦੁਪੱਟੇ 'ਚ ਇੱਦਾਂ ਵਰਕ ਮਿਲ ਜੇਗਾ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.